ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਹੈ, ਆਪਣਾ ਟੌਪਿਕ ਹੈਗਾ ਵੀ ਜਿਹੜੀਆਂ ਮੱਝਾਂ ਤੇ ਗਾਵਾਂ 'ਚ ਸਮੱਸਿਆ ਆ ਰਹੀਆਂ ਵੀ ਗਾਂ ਰਹਿੰਦੀ ਨਹੀਂ ਤੇ ਮੱਝ ਬੋਲਦੀ ਨਹੀਂ। ਇਹ ਦੋ ਸਮੱਸਿਆਵਾਂ ਜਿਹੜੀਆਂ ਹੁਣ ਜ਼ਿਆਦਾ ਆ ਰਹੀਆਂ ਹਨਾ, ਕਿ ਮੱਝਾਂ ਜਿਹੜੀਆਂ ਉਹ ਬੋਲ ਨਹੀਂ ਰਹੀਆਂ ਤੇ ਗਾਈਆਂ ਜਿਹੜੀਆਂ ਉਹ ਰਹਿ ਨਹੀਂ ਰਹੀਆਂ। ਇਹਦਾ ਜ਼ਿਆਦਾਤਰ ਕਾਰਨ ਤਾਂ ਸੀਗਾ ਬਾਈ ਜੀ ਗਰਮੀ ਪਿੱਛੇ ਜ਼ਿਆਦਾ ਸੀ ਹਨਾ, ਤੇ ਮੈਸਾਂ ਦੇ ਅਨੁਕੂਲ ਮੌਸਮ ਨਹੀਂ ਸੀਗਾ। ਹੁਣ ਜਿਹੜਾ ਮੌਸਮ ਠੀਕ ਹੋਇਆ, ਹੁਣ ਮੈਸਾਂ ਤੇ ਗਾਈਆਂ ਸਾਰੀਆਂ ਜਿਹੜੀਆਂ ਉਹ ਮੌਸਮ ਦੇ ਹਿਸਾਬ ਨਾਲ ਬੋਲਣਾ ਸ਼ੁਰੂ ਕਰ ਦੇਣਗੀਆਂ ਹਨਾ। ਪਰ ਜ਼ਿਆਦਾਤਰ ਜਿਹੜਾ ਕਾਰਨ ਹੈਗਾ ਨਾ ਰਹਿਣ ਦਾ ਗਾਈਆਂ ਦੇ, ਕਿਉਂਕਿ ਇਹਦੇ ਵਿੱਚ ਨਾ ਤਾਂ ਬਾਈ ਜੀ ਡਾਕਟਰ ਕਸੂਰਵਾਰ ਹੈ ਤੇ ਨਾ ਹੀ ਗਾਂ, ਕਿਉਂਕਿ ਡਾਕਟਰ ਵੀ ਆਪਾਂ ਚਾਰ ਚਾਰ ਪੰਜ ਪੰਜ ਬਦਲ ਕੇ ਦੇਖ ਲੈਂਦੇ ਹਾਂ ਬਾਈ ਜੀ, ਗਾਂ ਨਹੀਂ ਰਹਿੰਦੀ, ਡਾਕਟਰ ਬਦਲੀ ਜਾਂਦੇ ਆ, ਗਾਂ ਨੂੰ ਕਹੀ ਜਾਂਦੇ ਆ ਵੀ ਇਹ ਨਹੀਂ ਰਹਿੰਦੀ। ਪਰ ਮੇਰੇ ਹਿਸਾਬ ਨਾਲ ਵੀ ਜ਼ਿਆਦਾਤਰ ਕੀ ਹੁੰਦਾ ਵੀ ਗਾਈਆਂ ਫਰਾਕ ਹੋਣ 'ਚ ਜਾਂ ਮੈਸਾਂ ਖਰਾਬ ਹੋਣ 'ਚ ਮਾਲਕ ਦਾ ਜ਼ਿਆਦਾ ਕਸੂਰ ਹੈ, ਕਿਉਂਕਿ ਬਾਈ ਜੀ ਕਦੋਂ ਗਾਂ ਹੀਟ 'ਚ ਆ ਗਈ, ਕਦੋਂ ਮੈਂਸ ਹੀਟ 'ਚ ਆ ਗਈ, ਇਹਦਾ ਪਤਾ ਤਾਂ ਮਾਲਕ ਨੇ ਰੱਖਣਾ ਹੁੰਦਾ। ਜਿਹੜਾ ਕਿ ਅੱਜ ਕੱਲ੍ਹ ਡਾਕਟਰਾਂ ਨੂੰ ਵੀ ਸਮੱਸਿਆ ਆ ਰਹੀ ਹੈ ਵੀ ਬੰਦੇ ਨੂੰ ਬਾਈ ਪਤਾ ਨਹੀਂ ਹੁੰਦਾ ਵੀ ਕਦੋਂ ਬੋਲੀ ਹੈ, ਕਦੋਂ ਤੱਕ ਹੀਟ ਰੱਖਦੀ ਹੈ। ਇਹਦਾ ਕਾਰਨ ਇੱਕ ਹੈਗਾ, ਇਹਦਾ ਸਲੂਸ਼ਨ ਵੀ ਹੈ। ਸਲੂਸ਼ਨ ਇਹਦਾ ਇਹ ਹੈ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਜਦੋਂ ਬੈਠੀਆਂ ਹੁੰਦੀਆਂ ਉਦੋਂ ਚੈੱਕ ਕਰੋ ਜਾ ਕੇ ਵੀ ਤਾਰਾਂ ਦੇ ਰਹੀ ਹੈ, ਜਾਂ ਮੱਝ ਹੇਹੇ 'ਚ ਹੈ ਸਾਡੀ, ਜਾਂ ਗਾਂ ਆਪਣੀ ਹੇਹੇ 'ਚ ਹੈਗੀ ਹੈ, ਤਾਰਾਂ ਦੇਈ ਜਾਂਦੀ ਹੈ। ਤੇ ਸ਼ਾਮ ਨੂੰ ਬਾਈ ਜੀ ਜਦੋਂ ਬਹਿੰਦੀ ਹੈ, ਸੂਰਜ ਡੁੱਬਣ ਤੋਂ ਬਾਅਦ ਜਦੋਂ ਪਸ਼ੂ ਆਥਣੇ ਬਹਿੰਦੇ, ਉਦੋਂ ਜਾ ਕੇ ਦੇਖੋ ਵੀ ਤਾਰਾਂ ਹੈ ਜਾਂ ਹੈ ਨਹੀਂ, ਪ੍ਰੋਪਰ ਹੀਟ ਦਾ ਪਤਾ ਲੱਗੂਗਾ। ਸੁਬਾਹ ਤਾਰਾਂ ਦੇਣ ਲੱਗੀ ਹੈ ਤਾਂ ਸ਼ਾਮ ਨੂੰ ਟੀਕਾ ਭਰਾ ਦਿਓ, ਸ਼ਾਮ ਨੂੰ ਤਾਰਾਂ ਦੇਣ ਲੱਗੀ ਹੈ ਤਾਂ ਸੁਬਾਹ ਟੀਕਾ ਭਰਾ ਦਿਓ। ਇਹਦਾ ਸੌਖਾ ਜਿਹਾ ਸਲੂਸ਼ਨ ਹੈ ਇਹ, ਕੋਈ ਜ਼ਿਆਦਾ ਟਫ ਕੰਮ ਨਹੀਂ। ਪਰ ਕਈ ਵਾਰ ਕੀ ਹੁੰਦਾ ਵੀ ਆਪਾਂ ਉਹਨੂੰ ਖਾਦ ਖੁਰਾਕ ਹੀ ਪਸ਼ੂ ਨੂੰ ਇਹੋ ਜਿਹੀ ਪਾ ਰਹੇ ਹੁੰਦੇ ਆ। ਜਿਹੜੀ ਖਾਦ ਖੁਰਾਕ ਹੈ, ਇਹ ਵੀ ਇੱਕ ਵੱਡਾ ਕਾਰਨ ਹੈ ਪਸ਼ੂ ਫਰਾਕ ਹੋਣ ਦਾ। ਖਾਦ ਖੁਰਾਕ ਉਹਨੂੰ ਇਹੋ ਜਿਹੀ ਪਾ ਰਹੇ ਹੁੰਦੇ ਹਾਂ ਆਪਾਂ ਜਿਹਦੇ ਵਿੱਚ ਕੋਈ ਮਿਨਰਲ ਮਿਕਸਚਰ ਜਾਂ ਧਾਤਾਂ ਦਾ ਚੂਰਾ ਜਿਹਨੂੰ ਕਹਿ ਦਿੰਦੇ ਆ, ਮਿਨਰਲ ਮਿਕਸਚਰ ਆਪਾਂ ਐਡ ਨਹੀਂ ਕਰਿਆ ਹੁੰਦਾ, ਤਾਂ ਉਹ ਪਸ਼ੂ ਜਿਹੜਾ ਦਿਨੋਂ ਦਿਨ ਵੀਕ ਹੁੰਦਾ ਜਾਂਦਾ ਹੈ ਤੇ ਉਹਨੂੰ ਸਮੱਸਿਆਵਾਂ, ਬਿਮਾਰੀ ਆਉਂਦੀ ਜਾਂਦੀ ਹੈ। ਪਰ ਆਪਾਂ ਉਹ ਚੀਜ਼ 'ਤੇ ਗੌਰ ਨਹੀਂ ਕਰਦੇ। ਜ਼ਿਆਦਾਤਰ ਪਿੰਡਾਂ ਦੇ ਵਿੱਚ ਕੀ ਹੁੰਦਾ ਬਾਈ ਜੀ, ਜਿਹੜਾ ਮਿਨਰਲ ਮਿਕਸਚਰ ਹੈ ਉਹਨੂੰ ਹਜੇ ਵੀ ਦਵਾਈ ਸਮਝਿਆ ਜਾਂਦਾ। ਪਰ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਮਿਨਰਲ ਮਿਕਸਚਰ ਦਵਾਈ ਨਹੀਂ ਹੈਗਾ। ਮਿਨਰਲ ਮਿਕਸਚਰ ਖੁਰਾਕ ਦਾ ਇੱਕ ਅੰਗ ਹੈ, ਖੁਰਾਕ ਦਾ ਹਿੱਸਾ ਜਿਹੜਾ ਰੈਗੂਲਰ ਹਰੇਕ ਪਸ਼ੂ ਨੂੰ ਪਾਉਣਾ ਚਾਹੀਦਾ। ਪਰ ਉਹਨੂੰ ਅੱਜ ਵੀ ਪਿੰਡਾਂ ਦੇ ਵਿੱਚ ਮੰਨ ਲਾ ਕਈ ਭਾਈ ਆ ਜਿਹੜੇ ਉਹ ਦਵਾਈ ਸਮਝ ਕੇ ਪਾਉਂਦੇ ਆ ਵੀ ਅੱਧਾ ਕਿੱਲੋ ਪਾਤਾ, ਕਿੱਲੋ ਪਾਤਾ। ਉਹ ਇੱਦਾਂ ਨਹੀਂ ਕਰਨਾ ਚਾਹੀਦਾ। ਮਿਨਰਲ ਮਿਕਸਚਰ 50 ਤੋਂ 100 ਗ੍ਰਾਮ ਡੇਲੀ ਪਸ਼ੂ ਨੂੰ ਡੋਜ਼ ਦੇ ਵਿੱਚ ਦਿਓ, ਤੁਹਾਡਾ ਪਸ਼ੂ 90% ਫਰਾਕ ਨਹੀਂ ਹੋਏਗਾ ਬਾਈ ਜੀ।
ਪਸ਼ੂ ਫਰਾਕ ਹੋਣ ਦੇ ਵਿੱਚ ਜ਼ਿਆਦਾਤਰ ਮਾਲਕ ਦਾ ਹੀ ਰੋਲ ਹੈ। ਪਸ਼ੂ ਨੂੰ ਬੰਦਾ ਆਪ ਫਰਾਕ ਕਰਦਾ, ਨਾ ਕਿ ਪਸ਼ੂ ਫਰਾਕ ਹੁੰਦਾ। ਜ਼ਿਆਦਾਤਰ ਖੁਰਾਕ ਦਾ ਧਿਆਨ ਰੱਖੋ, ਸਹੀ ਉਹਨੂੰ ਸਮੇਂ ਸਿਰ ਆਸ ਕਰਾਓ ਤੇ ਪਸ਼ੂ 90% ਗੱਭਣ ਰਹੂਗਾ। ਜਿਹੜਾ ਬਾਈ ਜੀ ਸੀਮਨ ਹੁੰਦਾ, ਕਹਿ ਦਿੰਦੇ ਆ ਵੀ ਸੀਮਨ ਖਰਾਬ ਆ ਗਿਆ। ਸੀਮਨ 90% ਬਾਈ ਜੀ ਨਹੀਂ ਖਰਾਬ ਹੁੰਦਾ, ਕਿਉਂਕਿ ਸੀਮਨ ਆਪਾਂ ਜਦੋਂ ਸਿਲੰਡਰ ਚੋਂ ਕੱਢ ਲਿਆ, ਉਦੋਂ ਬਾਅਦ ਉਹਦੇ ਕੋਲੇ ਮੰਨ ਲਾ 30-35 ਮਿੰਟ ਹੁੰਦੇ ਆ ਵੀ ਉਹ 30-35 ਮਿੰਟਾਂ ਦੇ ਅੰਦਰ ਅੰਦਰ ਭਰਿਆ ਜਾਵੇ, ਜ਼ਿਆਦਾ ਟਾਈਮ ਨਹੀਂ ਹੁੰਦਾ, ਉਹ ਐਕਟੀਵੇਟ ਹੋ ਜਾਂਦਾ। ਉਹਨੂੰ ਆਪਾਂ ਜ਼ਿਆਦਾ ਚਿਰ ਨਹੀਂ ਰੱਖ ਸਕਦੇ। ਪਰ ਇਹ ਨਹੀਂ ਹੈਗਾ ਉਹ ਸਿਲੰਡਰ 'ਚ ਹੀ ਖਰਾਬ ਹੁੰਦਾ। ਉਹ ਤੁਸੀਂ ਆਪ ਦਾ ਡਾਕਟਰ ਜੋ ਤੁਹਾਡੇ ਆਉਂਦਾ ਹਨਾ, ਉਹ ਪ੍ਰੋਪਰ ਚੈੱਕ ਕਰੋ ਵੀ ਉਹ ਗੈਸ ਸਹੀ ਮੇਨਟੇਨ ਰੱਖਦਾ ਸਿਲੰਡਰ ਦੇ ਵਿੱਚ। ਉਹ ਵੀ ਮਾਲਕ ਤੇ ਡਿਪੈਂਡ ਹੈ ਚੈੱਕ ਕਰਨਾ। ਕਿਹੜਾ ਤੁਸੀਂ ਡਾਕਟਰ ਸੱਦ ਰਹੇ ਹੋ, ਕਿੰਨਾ ਕੁ ਉਹਦਾ ਰਿਜ਼ਲਟ ਹੈ, ਇਹ ਵੀ ਮਾਲਕ ਤੇ ਡਿਪੈਂਡ ਕਰਦਾ। ਪਸ਼ੂ dairyfarm ਖੇਤਰ ਨੂੰ ਅੱਗੇ ਵਧਾਉਣਾ ਸਾਰਾ ਪਸ਼ੂ ਦੇ ਮਾਲਕ ਤੇ ਡਿਪੈਂਡ ਕਰਦਾ। ਇਹ ਨਹੀਂ ਹੈਗਾ ਵੀ ਇੱਕ ਫਲਾਨਿਆਂ ਦੇ ਆ ਗਿਆ ਤਾਂ ਉਹੀ ਆਪਣੇ ਆਊ, ਹਨਾ। ਤੁਸੀਂ ਦੇਖੋ ਵੀ ਕੌਣ ਤੁਹਾਨੂੰ ਸਹੀ ਰਿਜ਼ਲਟ ਦੇ ਰਿਹਾ, ਉਹ ਤੋਂ ਬਾਈ ਜੀ AI ਕਰਾਓ ਜਿਹੜਾ ਸਹੀ ਸਿਲੰਡਰ ਦੇ ਵਿੱਚ ਗੈਸ ਮੇਨਟੇਨ ਰੱਖਦਾ। ਫਿਰ ਕਈ ਬਾਈਆਂ ਦੇ ਸਵਾਲ ਹੁੰਦੇ ਆ ਵੀ ਯਾਰ ਝੋਟੇ ਤੋਂ ਵੀ ਨਹੀਂ ਰਹੀ। ਝੋਟੇ ਦਾ ਸਵਾਲ ਕੀ ਆ ਗਿਆ ਬਾਈ ਜੀ, ਝੋਟਾ ਜਦੋਂ ਹੁਣ ਇੱਕ ਝੋਟਾ ਪਿੰਡ 'ਚ, ਜ਼ਿਆਦਾਤਰ ਪਿੰਡਾਂ ਦੇ ਵਿੱਚ ਬਾਈ ਜੀ ਇੱਕ ਇੱਕ ਝੋਟਾ ਤੇ ਉਹਦੇ ਕੋਲੇ ਪੰਜ ਪੰਜ ਸੱਤ ਸੱਤ ਮੱਝਾਂ ਵਗ ਜਾਂਦੀਆਂ। ਇਸ ਕਰਕੇ ਜਿਹੜੀਆਂ ਪਹਿਲੀਆਂ ਇੱਕ ਦੋ ਮੱਝਾਂ ਹੁੰਦੀਆਂ, ਉਹਨਾਂ ਦੇ ਵਿੱਚ ਹੀ ਜਿਹੜਾ ਰਹਿਣ ਦੇ ਜ਼ਿਆਦਾ ਚਾਂਸ ਹੁੰਦੇ ਆ। ਉਦੋਂ ਬਾਅਦ ਤਾਂ ਵੇਸਟ ਆਫ ਮਨੀ, ਪੈਸਾ ਖਰਾਬ ਹੈ। ਉਦੋਂ ਬਾਅਦ ਵਾਲੀਆਂ ਮੈਸਾਂ ਦੇ ਬਹੁਤ ਘੱਟ ਚਾਂਸ ਹੁੰਦੇ ਆ ਨਾ ਰਹਿਣ ਦੇ। ਬਾਕੀ ਰਹੀ ਗੱਲ, ਕਈ ਵਾਰੀ ਕੀ ਹੁੰਦਾ, ਜਿਵੇਂ ਪਸ਼ੂ ਸੂੰਦਾ ਹਨਾ, ਇੱਕ ਇੱਕ ਕਾਰਨ ਹੋਰ ਹੈ, ਪਸ਼ੂ ਸੂਇਆ, ਉਹਦੀ ਜੇਰ ਢੰਗ ਨਾਲ ਨਹੀਂ ਪਈ ਜਾਂ ਪਿੰਡਾਂ ਦੇ ਵਿੱਚ ਜ਼ਿਆਦਾ ਕਿਤੇ ਥੱਲੋਂ ਰੇਤਾ ਲਾਇਆ, ਬੱਚਾ ਖਿੱਚ ਲਿਆ, ਉਹਦੇ ਨਾਲ ਬਾਈ ਜੀ ਇਨਫੈਕਸ਼ਨ ਹੋ ਜਾਂਦੀ ਹੈ, ਜਿਹਦਾ ਆਪਾਂ ਪ੍ਰੋਪਰ ਇਲਾਜ ਨਹੀਂ ਕਰਾਉਂਦੇ, ਦਵਾਈ ਨਹੀਂ ਰਖਾਉਂਦੇ, ਇੰਟਰਾਯੂਟਰਸ ਨਹੀਂ ਕਰਾਉਂਦੇ, ਤਾਂ ਉਹਦੇ ਕਰਕੇ ਪਸ਼ੂ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ। ਉਹ ਟੀਕੇ ਭਰੀ ਜਾਂਦੇ ਆ, ਸਾਹਣ ਤੋਂ ਕ੍ਰਾਸ ਕਰਾਈ ਜਾਂਦੇ ਆ, ਉਹ ਵੀ ਪਸ਼ੂ ਨਹੀਂ ਰਹਿੰਦਾ। ਇਸ ਕਰਕੇ ਜਿਹਦੇ ਤੁਹਾਨੂੰ ਥੋੜ੍ਹੀ ਜਿਹੀ ਵੀ ਇਨਫੈਕਸ਼ਨ ਲੱਗਦੀ ਹੈ, ਤਾਰਾਂ ਦੇ ਵਿੱਚ ਲੱਗਦਾ ਵੀ ਇਨਫੈਕਸ਼ਨ ਹੈ, ਤਾਂ ਉਹਦੇ ਬਾਈ ਜੀ ਟਾਈਮ ਸਿਰ ਦਵਾਈ ਰਖਾਓ, ਟਾਈਮ ਸਿਰ ਉਹਨੂੰ ਦਵਾਈ ਦਿਓ ਤੇ ਉਹ ਪਸ਼ੂ ਵੀ ਬਾਈ ਜੀ ਗੱਭਣ ਰਹਿਣਗੇ। ਪਸ਼ੂ ਨਾ ਰਹਿਣਾ ਕੋਈ ਬਾਹਲੀ ਵੱਡੀ ਬਿਮਾਰੀ ਨਹੀਂ, ਪਰ ਇਹਦਾ ਹੱਲ ਫੇਰ ਹੈ ਜੇ ਡਾਕਟਰ ਦਾ ਸਾਥ ਪਸ਼ੂ ਮਾਲਕ ਦੇਵੇ। ਜੇ ਪਸ਼ੂ ਦਾ ਮਾਲਕ ਡਾਕਟਰ ਦਾ ਸਾਥ ਦਿੰਦਾ, ਫੇਰ ਪਸ਼ੂ ਨੂੰ ਰਖਾਇਆ ਜਾ ਸਕਦਾ, ਨਹੀਂ ਇਕੱਲੇ ਡਾਕਟਰ ਦੇ ਹੱਥ 'ਚ ਵੀ ਹੈ ਨਹੀਂ। ਹੁਣ ਬਾਈ ਜੀ ਐਡਵਾਂਸ ਤਕਨੀਕ ਦਾ ਜ਼ਮਾਨਾ ਹੈ, ਤੁਸੀਂ ਡਾਕਟਰ ਨੂੰ ਕਹੋ ਵੀ ਬਾਈ ਜੀ ਆਪਣੀ ਮਾਈਕਰੋਸਕੋਪ ਰਾਹੀਂ ਉਹਦੇ ਸਿਲੰਡਰ 'ਚ ਇੱਕ ਸੀਮਨ ਚੈੱਕ ਕਰ ਸਕਦੇ ਹੋ। ਪੇਮੈਂਟ ਉਹਨੂੰ ਬਾਈ ਜੀ, ਜੇ ਤੁਸੀਂ ਸੀਮਨ ਖਰਾਬ ਕਰਾਉਣੇ, ਉਹਦਾ ਮੱਥਾ ਮਰਾਉਣਾ, ਪੈਸੇ ਲਊਗਾ। 100 ਰੁਪਈਏ ਦੇ ਵਿੱਚ ਤੁਹਾਨੂੰ ਕੋਈ ਵੀ ਸਾਰੀਆਂ ਸਹੂਲਤਾਂ ਨਹੀਂ ਦੇ ਸਕਦਾ। ਜੇ ਤੁਸੀਂ ਕਹੋ ਵੀ ਡਾਕਟਰ 100 ਰੁਪਈਆ ਲਵੇ ਸੀਮਨ ਦਾ, ਸਾਨੂੰ ਟੈਸਟ ਕਰਾ ਕੇ ਵੀ ਭਰੇ, ਜੇ ਵੀ ਭਰੇ, ਨਹੀਂ, ਫੀਸ ਹੈ ਜਿਹੜੀ ਡਾਕਟਰ ਉਹ ਲਊਗਾ।
ਬਾਕੀ ਗੱਲ ਰਹਿ ਗਈ ਬਾਈ ਜੀ ਫੀਸ ਦੀ, ਹਨਾ। ਅਗਲਾ ਕਹਿੰਦਾ ਯਾਰ ਵੀ ਸਸਤੇ ਤੋਂ ਸਸਤਾ ਭਰ ਦੇ। 100 ਰੁਪਏ 'ਚ ਬਾਈ ਜੀ ਤੁਹਾਨੂੰ ਕੋਈ ਵੀ ਫੈਸਿਲਿਟੀ ਚੰਗੀ ਨਹੀਂ ਦੇ ਸਕਦਾ। ਅੱਜ ਦੇ ਟਾਈਮ 'ਚ 100 ਰੁਪਏ ਦੀ ਕੋਈ ਵੈਲਿਊ ਨਹੀਂ। ਡਾਕਟਰ ਨੂੰ ਉਹਦੀ ਬਣਦੀ ਫੀਸ ਦਿਓ। ਸੀਮਨ ਤੋਂ ਸਪਰਮ ਤੁਸੀਂ ਟੈਸਟ ਕਰਵਾ ਸਕਦੇ ਹੋ ਵੀ ਆਪਦੀ ਮਾਈਕਰੋਸਕੋਪ ਰਾਹੀਂ ਵੀ ਉਹ ਸੀਮਨ ਜਿਹੜਾ ਭਰ ਰਿਹਾ ਉਹ ਜਿਉਂਦਾ, ਉਹ ਤੁਸੀਂ ਡਾਕਟਰ ਤੋਂ ਟੈਸਟ ਕਰਵਾ ਸਕਦੇ ਹੋ। ਪਰ ਇਹ ਫੈਸਿਲਿਟੀਆਂ ਮਿਲਣਗੀਆਂ ਬਾਈ ਜੀ ਫੀਸ ਨਾਲ। ਫੀਸ ਅਗਲਾ ਯਾਰ ਕਹਿ ਦਿੰਦਾ ਵੀ ਉਹੀ 150 ਰੁਪਈਆ ਹੋਵੇ ਜਾਂ 200 ਰੁਪਈਆ, ਫੈਸਿਲਿਟੀਆਂ ਸਾਨੂੰ ਸਾਰੀਆਂ ਦੇ ਦੇ, ਤਾਂ ਇਹ ਡਾਕਟਰ ਦੇ ਵੀ ਵੱਸ ਦੀ ਗੱਲ ਨਹੀਂ, ਕਿਉਂਕਿ ਬਾਈ ਜੀ ਸੀਮਨ ਦਾ ਰੇਟ ਜਿਹੜਾ ਉਹ ਬਹੁਤ ਜ਼ਿਆਦਾ ਮਹਿੰਗਾ ਹੋ ਚੁੱਕਿਆ, ਪੈਟਰੋਲ ਦਾ ਰੇਟ ਮਹਿੰਗਾ ਹੋ ਚੁੱਕਿਆ। ਡਾਕਟਰਾਂ ਦੀ ਮਜਬੂਰੀ ਹੈ AI ਦੀ ਫੀਸ ਵਧਾਉਣਾ। ਇਸ ਕਰਕੇ ਚੰਗੇ ਡਾਕਟਰ ਤੋਂ ਜਿਹੜਾ ਉਹ AI ਕਰਵਾਓ, ਚੰਗੇ ਸੀਮਨ ਦੀ ਕਰਵਾਓ। ਫੀਸ ਪਿੱਛੇ ਜੇ ਜਾਓਗੇ ਤਾਂ ਬਾਈ ਜੀ ਅੱਜ ਕੱਲ੍ਹ ਮਾੜੇ ਤੋਂ ਮਾੜਾ ਪਸ਼ੂ 50-60 ਹਜ਼ਾਰ ਦਾ, 60 ਹਜ਼ਾਰ ਤੋਂ ਲੈ ਕੇ ਪਸ਼ੂ 1.5-2 ਲੱਖ ਤੇ ਉਹਨਾਂ ਦੀ ਕੀਮਤ ਵਗ ਗਈ। ਤਾਂ ਉੱਥੇ ਆਪਾਂ ਜਿਹਦੇ ਤੇ ਪਸ਼ੂ ਦੀ ਕੀਮਤ ਖੜੀ ਹੈ AI ਤੇ ਗੱਭਣ ਰਹਿਣ ਤੇ, ਤਾਂ ਉੱਥੇ ਬਾਈ ਜੀ ਆਪਾਂ ਕਿਰਸ ਕਰ ਜਾਂਦੇ ਹਾਂ ਵੀ ਯਾਰ ਡਾਕਟਰ ਆ ਇਹਦੇ ਤਾਂ 100 ਵਾਲਾ, 100 ਵਾਲਾ ਟੀਕਾ। ਬਾਈ ਜੀ ਜੇ ਡਾਕਟਰ ਹੁਣ 100 ਰੁਪਏ ਦਾ ਜਿਹੜਾ ਸੀਮਨ ਲੈ ਕੇ ਆਊ, ਉਹਦੇ ਵਿੱਚ ਡਾਕਟਰ ਦਾ ਖਰਚਾ ਵੀ ਹੈ, ਸੀਮਨ ਦਾ ਖਰਚਾ ਵੀ ਹੈ, ਪਲੱਸ ਪੈਟਰੋਲ ਦਾ ਖਰਚਾ ਵੀ ਹੈ। ਤਾਂ ਤੁਸੀਂ ਦੇਖ ਲਓ ਵੀ ਜੇ 30-30 ਰੁਪਏ ਆਪਾਂ ਵੰਡ ਕੇ 30-30 ਨਾਲ 100 ਪੂਰਾ ਹੋ ਗਿਆ। ਇਹੋ ਜਿਹਾ ਕੋਈ ਡਾਕਟਰ ਨਹੀਂ ਹੋਣਾ ਜਿਹੜਾ ਆਪਦੀ 30 ਰੁਪਏ ਫੀਸ ਲੈਂਦਾ ਹੋਵੇ। ਚੰਗਾ ਡਾਕਟਰ ਕਦੇ ਵੀ 30 ਰੁਪਏ ਫੀਸ ਨਹੀਂ ਲਊਗਾ, ਚਾਹੇ ਉਹ ਗੌਰਮੈਂਟ ਹੈ ਚਾਹੇ ਉਹ ਪ੍ਰਾਈਵੇਟ। ਇਸ ਕਰਕੇ ਜਦੋਂ ਤੁਸੀਂ ਆਪਦਾ ਡਾਕਟਰ ਚੁਣਦੇ ਹੋ, ਉਹਦੇ ਕੋਲੇ ਦੇਖੋ ਵੀ ਕੀ ਕੀ ਫੈਸਿਲਿਟੀਆਂ ਅਵੇਲੇਬਲ ਹੈ। ਡਾਕਟਰ ਕੋਲੇ ਪ੍ਰੋਪਰ ਗੈਸ ਮੇਨਟੇਨ ਰੱਖਦਾ, ਵੱਡੇ ਸਿਲੰਡਰ ਹੈਗੇ ਅੱਜ ਕੱਲ੍ਹ ਬਾਈ ਜੀ, ਸਭ ਕੁਝ ਆਪਾਂ ਨੂੰ ਪਤਾ ਕਰ ਸਕਦੇ ਹਾਂ। ਸੀਮਨ ਪ੍ਰੋਪਰ ਰੱਖਦਾ, ਮਾਈਕਰੋਸਕੋਪ ਮਸ਼ੀਨ ਹੈਗੀ ਹੈ। ਹੁਣ ਤੇ AI gun ਵੀ ਬਾਈ ਜੀ ਡਿਜੀਟਲ ਆ ਗਈਆਂ, ਦੇਖ ਲਓ ਵੀ ਜੇ ਦੂਜੀ ਗੰਨ ਨਾਲ ਵੀ ਭਰਾਉਣਾ ਵੀ ਉਹ ਇਹਦੇ ਕੋਲ ਹੈਗੀ ਹੈ। ਸਾਰਾ ਕੁਝ ਚੈੱਕ ਕਰਕੇ ਚੰਗੇ ਡਾਕਟਰ ਤੋਂ ਸੀਮਨ ਰਖਾਓ। ਫਰਾਕ ਹੋਣਾ ਗਾਈਆਂ ਦਾ ਕੋਈ ਵੱਡੀ ਸਮੱਸਿਆ ਨਹੀਂ ਹੈ, ਪਰ ਲੋਕ ਸਾਥ ਦੇਣ ਤਾਂ। ਧੰਨਵਾਦ ਬਾਈ ਜੀ। ਉਮੀਦ ਅੱਜ ਦੀ ਵੀਡੀਓ ਪਸੰਦ ਆਊਗੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਬਾਈ ਜੀ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੀ ਆਪਾਂ ਵੀਡੀਓ ਪਾਉਣੇ ਆ ਹਨਾ, ਇਹਨੂੰ ਯਾਰ ਆਪਣਾ 1200-1300 ਬੰਦਾ ਆਪਣੀ ਵੀਡੀਓ ਦੇਖਦਾ, ਤੇ ਕਿਰਪਾ ਕਰਕੇ ਜੇ 1200-1300 ਇਹਨੂੰ ਸ਼ੇਅਰ ਵੱਜ ਜਾ ਕਰੇ ਤਾਂ ਵੀਡੀਓ ਆਪਣੀ ਵਧੀਆ ਸਕੋਪ ਤੇ ਵਧੀਆ ਵਿਊ ਲੈ ਸਕਦੀ ਹੈ, ਤਾਂ ਕਿ ਅੱਗੇ ਦੀ ਅੱਗੇ ਨੌਲੇਜ ਮਿਲਦੀ ਰਹੇ। ਜਿੰਨੇ ਵੀ ਮੇਰੇ ਭਰਾ ਜਾਣਕਾਰ ਵੀਡੀਓ ਨੂੰ ਦੇਖਦੇ ਆ, ਉਹ ਵੀਡੀਓ ਨੂੰ ਸ਼ੇਅਰ ਕਰ।